ਇੱਥੇ ਇਸ ਤਰ੍ਹਾਂ ਦੇ ਲੋਕ ਇਸ ਦੁਨੀਆ 'ਚ ਸਰਵਾਈਵ ਹੀ ਨਹੀਂ ਕਰ ਪਾਉਂਦੇ।
ਆਂਹਦਾ ਕਮਲੇ ਨੂੰ ਲੱਭਣ ਤੁਰੀ ਰਹਿੰਦੀ।
ਇਸ ਤਰ੍ਹਾਂ ਦੀ ਹਾਲਤ ਦੇ ਵਿੱਚੋਂ ਨਿਕਲ ਰਿਹਾ ਵਾ ਤਾਂ ਸਾਥ ਦਿਓ ਯਾਰ, ਰਲ ਮਿਲ ਕੇ ਸਾਂਭਿਆ ਜਾ ਸਕਦਾ ਇਦਾਂ ਦੇ ਬੰਦੇ ਨੂੰ। ਇਹਦਾ ਮਜ਼ਾਕ ਦਾ ਪਾਤਰ ਨਾ ਬਣਾਓ ਇਹਨੂੰ, ਇਹਨੂੰ ਐਂਟਰਟੇਨਮੈਂਟ ਦਾ ਸਾਧਨ ਨਾ ਬਣਾਓ।
4 ਸਾਲ ਹੋ ਗਏ, ਸਾਡੇ ਚਾਚੇ ਦੀ ਡੈਥ ਹੋ ਗਈ। ਚਾਚੇ ਦਾ ਲੜਕਾ ਹੈ। ਪਹਿਲਾਂ ਚਾਚੀ ਦੀ ਡੈਥ ਹੋ ਗਈ, ਫਿਰ 6 ਮਹੀਨਿਆਂ ਤੋਂ ਚਾਚੇ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਜੇ ਜ਼ਿਆਦਾ ਹੋ ਗਿਆ।
ਮੇਰੀ ਭੈਣ ਕਿਹੜੀ, ਭਰਾ ਕਿਹੜੀ ਹੈ, ਜਿਵੇਂ ਦੋਨੇ ਜੀ ਨੂੰ ਆਂਦੇ ਭੈਣ ਭਰਾ ਹੈਗੇ, ਬਸ ਇਹਨੂੰ ਪਤਾ ਹੀ ਨਹੀਂ ਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਮੇਰਾ ਭਰਾ ਹੈਗਾ, ਇਹ ਕਮਲਾ ਹੈਗਾ, ਭੱਜ ਜਾਂਦਾ ਜਿਵੇਂ ਜੰਡ ਵਾਲੇ ਕਦੇ ਗੰਗਾ ਨਗਰ, ਇਹਨੂੰ ਘਰੇ ਲਿਆ ਕੇ ਲੱਭ ਕੇ ਲਿਆਉਣਾ ਪੈਂਦਾ। ਦਿਮਾਗ ਦੀ ਨਾੜ ਬਲੋਕ ਹੈਗੀ, ਦਿਮਾਗੀ ਥੋੜਾ ਜਿਹਾ ਹੈਗਾ ਤੇ ਘਰੇ ਨਹੀਂ ਆਉਂਦਾ ਵੀ ਲੱਭ ਕੇ ਲਿਆਉਣਾ ਪੈਂਦਾ ਜਿਵੇਂ।
ਹਾਲ ਜੀ, ਕੀ ਹਾਲ ਨੇ? ਠੀਕ ਹੋ? ਕੀ ਹਾਲ ਨੇ ਵੀਰੇ?
ਠੀਕ ਹੈ।
ਠੀਕ ਆ। ਕੀ ਨਾਂ ਤੇਰਾ?
ਪਿੰਦਰ।
ਪਿੰਦਰ। ਪਿੰਦਰ, ਇਹ ਕੌਣ ਆ?
ਲਾਲਾ।
ਹੈਂ?
ਲਾਲਾ।
ਦਿਆਲਾ। ਤੇਰਾ ਕੀ ਲੱਗਦਾ?
ਮੇਰਾ ਵੀਰਾ।
ਵੀਰਾ ਲੱਗਦਾ ਤੇਰਾ?
ਆ ਮੇਰੀ ਭੈਣ ਹੈ।
ਇਹ ਭੈਣ ਆ ਤੇਰੀ? ਤੇ ਇਹ ਪਿੱਛੇ ਇੱਕ ਹੋਰ ਖੜੀ ਆ, ਇਹ ਵਾਲੀ, ਇਹ ਵਾਲੀ ਇੱਧਰ।
ਆ ਲਾਲੇ ਵਾਲੀ ਹੈ।
ਇੱਧਰ, ਇੱਧਰ, ਇੱਧਰ। ਵੀਰੇ, ਕਿਹੜੇ ਪਿੰਡੋਂ ਆਏ ਹੋ ਤੁਸੀਂ?
ਅਲਿਆਣਾ, ਆਪਣਾ ਨਕੇਰੀਆਂ ਪਿੰਡ ਹੈ ਜੀ।
ਕਿਹੜਾ?
ਫਾਜ਼ਿਲਕਾ ਦੇ ਲਾਗੇ ਹੈ ਨਕੇਰੀਆਂ ਪਿੰਡ।
ਨਕੇਰੀਆਂ, ਫਾਜ਼ਿਲਕਾ ਦੇ ਕੋਲੇ। ਠੀਕ ਹੈ ਵੀਰੇ, ਕਿੰਨੇ ਕੁ ਟਾਈਮ ਤੋਂ ਇਦਾਂ ਵਾ ਬੰਨਣ ਦੀ?
ਜੀ, ਬੰਨ੍ਹੇ ਨੂੰ ਤਾਂ ਹੋ ਗਏ 7-8 ਮਹੀਨੇ ਹੋ ਗਏ ਜੀ।
ਬੰਨੇ ਨੂੰ?
ਹਾਂਜੀ।
ਠੀਕ ਆ।
ਤੇ 4 ਸਾਲ ਹੋ ਗਏ, ਸਾਡੇ ਚਾਚੇ ਦੀ ਡੈਥ ਹੋ ਗਈ, ਚਾਚੇ ਦਾ ਲੜਕਾ ਹੈ।
ਅੱਛਾ।
ਪਹਿਲਾਂ ਚਾਚੀ ਦੀ ਡੈਥ ਹੋ ਗਈ, ਫਿਰ 6 ਮਹੀਨਿਆਂ ਤੋਂ ਚਾਚੇ ਦੀ ਡੈਥ ਹੋ ਗਈ ਸੀ।
ਅੱਛਾ।
ਤੇ ਉਸ ਤੋਂ ਬਾਅਦ ਜੇ ਜ਼ਿਆਦਾ ਹੋ ਗਿਆ। ਫਾਜ਼ਿਲਕਾ ਸੰਜੀਵਨੀ ਹਸਪੀਟਲ ਹੈਗਾ, ਉੱਥੋਂ ਦਵਾਈ ਚੱਲਦੀ ਰਹੀ ਹੈ ਇਹਦੀ ਤੇ ਕੁਛ ਉਹਦੇ ਨਾਲ ਫਰਕ ਨਹੀਂ ਪਿਆ।
ਕਿੰਨੇ ਭੈਣ ਭਰਾ ਨੇ ਇਹ ਚਾਚੇ ਚਾਚੀ ਦੇ ਪੁੱਤ, ਧੀਆਂ ਪੁੱਤ?
ਚਾਰ ਭੈਣ ਭਰਾ ਹੈ, ਤਿੰਨ ਭੈਣਾਂ ਹੈ, ਇੱਕ ਭਰਾ ਹੈ।
ਭਰਾ। ਦੇਖੋ ਵੀਰੇ, ਆਪਣੇ ਸਵੇਰੇ ਵੀ ਹਨਾ ਗੱਲ ਹੋਈ ਸੀਗੀ ਵੀ ਇਹਨੂੰ ਸਪੋਰਟ ਦੀ ਲੋੜ ਆ ਹਨਾ ਤੁਹਾਡੀ ਦੀ। ਦੇਖੋ, ਭਰਾ ਖੂਨ ਆ ਹਨਾ ਤੁਹਾਡਾ ਤਾਂ, ਤੇ ਜਦੋਂ ਬੰਦਾ ਦੁੱਖ ਸੁੱਖ ਚ ਹੁੰਦਾ ਵਾ, ਭਰਾ ਹੀ ਖੜਦੇ ਆ, ਭੈਣਾਂ ਹੀ ਖੜਦੀਆਂ ਨਾਲ ਹਨਾ। ਸਾਥ ਦਿਓ ਤੁਸੀਂ ਇਹਦਾ। ਆਪਾਂ ਇਹਨੂੰ ਇੱਥੇ ਰੱਖ ਕੇ ਥੋੜੇ ਦਿਨ ਤੁਸੀਂ ਨਾਲ ਰਹੋ।
ਠੀਕ ਹੈ।
ਇਹਦਾ ਇਲਾਜ ਹੋ ਜਾਊਗਾ, ਇਹ ਆਪਦੀ ਕਿਰਿਆ ਸੁਧਰਨ ਜੋਗਾ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਊ, ਆਪ ਦਵਾਈ ਖਾਣ ਜੋਗਾ ਹੋ ਜਾਊਗਾ ਕੱਲ ਨੂੰ। ਨਾ ਦਵਾਈ ਤਾਂ ਲੰਬੀ ਚੱਲਣੀ ਆ।
ਠੀਕ।
ਪਰ ਜਾਣੀ ਕਿ ਜਦੋਂ ਆਪਦੇ ਆਪ ਖਾਣ ਜੋਗਾ ਹੋ ਗਿਆ, ਚਲੋ ਕੱਲ ਨੂੰ ਆਪਦੀ ਰੋਟੀ ਜੋਗਾ ਹੋ ਜਾਊਗਾ ਇਹ ਵੀਰ, ਹਨਾ।
ਠੀਕ।
ਤੇ ਇਹਦੇ ਵਾਸਤੇ ਤੁਹਾਨੂੰ ਸਾਥ ਦੇਣਾ ਪੈਣਾ, ਇਹਦੀ ਸਪੋਰਟ ਕਰਨੀ ਪੈਣੀ ਹੈ। ਠੀਕ ਆ?
ਡਾਕਟਰ ਆਂਹਦਾ ਇਹ ਆਮ ਆਦਮੀ ਨਹੀਂ ਬਣ ਸਕਦਾ ਜਿਵੇਂ, ਤੇ ਵੀ ਇਹ ਜਿਵੇਂ ਮਾਰੋ ਕੁੱਟੇਗਾ ਨਹੀਂ, ਵੱਖੇ ਨਹੀਂ ਪਵੇਗਾ।
ਯਾਨੀ ਕਿ ਐ ਨਹੀਂ ਭੈਣੇ ਵੀ ਜਿਵੇਂ ਵੀਰਾ ਵਾ ਐ ਹੋ ਜਾਊਗਾ, ਇੰਨਾ ਵਾ ਵੀ ਆਪਦੀ ਕਿਰਿਆ ਸੋਧਣ ਜੋਗਾ ਹੋ ਜੂ। ਜਿਵੇਂ ਹੁਣ ਇਹਨੂੰ ਪਤਾ ਹੀ ਨਹੀਂ ਲੱਗਦਾ, ਥੋੜਾ ਬਹੁਤਾ
ਪਤਾ ਹੀ ਨਹੀਂ ਮੇਰੀ ਭੈਣ ਕਿਹੜੀ, ਭਰਾ ਕਿਹੜੀ ਹੈ। ਜਿਵੇਂ ਦੋਨੇ ਜੀ ਨੂੰ ਆਂਦਰ ਭੈਣ ਭਰਾ ਹੈਗੇ, ਬਸ ਇਹਨੂੰ ਪਤਾ ਹੀ ਨਹੀਂ ਸੀ।
ਇਹਨੂੰ ਨਾ ਜਦੋਂ ਹੋਇਆ ਸੀ ਇਹ, ਉਦੋਂ ਇਹਨੂੰ ਟ੍ਰੇਨਿੰਗ ਕਰਾਉਣੀ ਸੀਗੀ ਤੁਸੀਂ, ਉਦੋਂ ਨਹੀਂ ਕਰਾਈ। ਜਦੋਂ ਇਹ 20 ਸਾਲ ਤੋਂ ਛੋਟਾ ਸੀ ਨਾ, ਉਦੋਂ ਇਹਨੂੰ ਸਕੂਲੇ ਲਾਉਣਾ ਸੀ, ਜਿਹੜਾ ਇਦਾਂ ਦੇ ਬੱਚਿਆਂ ਦਾ ਸਕੂਲ ਹੁੰਦਾ, ਫਿਰ ਉਹ ਸਿਖਾਉਂਦੇ ਇਹਨੂੰ।
ਡੈਡੀ ਦਾਰੂ ਪੀਂਦਾ ਸੀ ਬਚਪਨ ਦਾ, ਕਰਿਆ ਹੀ ਨਹੀਂ। ਮਾਂ ਥੋੜੀ ਸਿੱਧੀ ਹੈਗੀ ਸੀ, ਮਾਂ ਸਿੱਧੀ ਹੈਗੀ ਸੀ, ਕੰਟਰੋਲ ਨਹੀਂ ਕੀਤਾ। ਸਾਨੂੰ ਨਿੱਕੀ ਉਮਰ 'ਚ ਵਿਆਹ ਦਿੱਤਾ, ਫਿਰ ਐਵੇਂ ਹੀ ਬਸ ਇਕੱਲਾ ਹੀ ਰਹਿ ਗਿਆ।
ਪਿਛਲੇ ਕੈਂਪਾਂ 'ਚ।
ਇੱਕ ਇਹਦੀ ਬਾਂਹ ਦੇ ਉੱਤੇ ਨਾ ਇੱਥੇ ਇਹਦਾ ਨਾਮ ਲਿਖਾ ਕੇ ਨਾ, ਟੈਟੂ ਨਹੀਂ ਹੁੰਦਾ ਜਿਵੇਂ, ਉਹ ਬਣਵਾ ਦਿਓ, ਮੋਬਾਈਲ ਨੰਬਰ ਲਿਖਾ ਦਿਓ ਉੱਤੇ ਆਪਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਜੇ ਕੱਲ ਨੂੰ ਕਿਤੇ ਜਾਵੇ ਵੀ ਤੇ ਉਹ ਬੰਦਾ ਫੋਨ ਕਰਕੇ
ਹਾਂਜੀ।
ਬੱਚਾ ਵੀ
ਤੁਹਾਡੇ ਘਰੇ ਭੇਜ ਦਿਆ ਕਰਨ ਲੋਕ, ਹਨਾ।
ਠੀਕ ਹੈ।
ਇੱਥੇ ਲਿਖਵਾ ਦਿਓ ਬਾਂਹ ਤੇ ਜਾਂ ਇੱਥੇ ਹੱਥ ਤੇ, ਜਿਵੇਂ ਉਹ ਮੁੰਡੇ ਦੇ ਲਿਖਵਾਇਆ ਹੋਇਆ ਸੀਗਾ ਉਹਨਾਂ ਨੇ।
ਠੀਕ ਹੈ।
ਉਹ ਬੰਦਾ ਜੇ ਕਿਤੇ ਦੂਰ ਨੇੜੇ ਜਾਂਦਾ, ਬੰਦਾ ਨੰਬਰ ਦੇਖ ਕੇ ਫੋਨ ਕਰ ਦਿੰਦਾ ਵੀ ਭਾਈ ਤੁਹਾਡਾ ਮੁੰਡਾ ਇੱਥੇ ਫਿਰਦਾ, ਹਨਾ।
ਤਿੰਨ ਚਾਰ ਚਿਰ ਦੇ
ਬੜੇ ਨੰਬਰ ਲਿਖਾਓ ਜ਼ਰੂਰ, ਠੀਕ ਆ। ਇੱਕ ਤਾਂ ਤੇ ਲਿਆਓ, ਇਹਦੀ ਚਾਬੀ ਹੈਗੀ ਤੁਹਾਡੇ ਕੋਲੇ?
ਠੀਕ ਹੈ। ਹਾਂਜੀ।
ਲਿਆਓ ਬਾਈ ਨੂੰ ਆਪਾਂ ਅੱਜ, ਪਿੰਦਰ ਬਾਈ ਖੋਲ ਦਈਏ ਫਿਰ। ਦੇਖੋ, ਇਸ ਤਰ੍ਹਾਂ ਦੇ ਰੱਬ ਰੂਪੀ ਹੁੰਦੇ ਨੇ ਮੈਂਬਰ, ਜਿਨ੍ਹਾਂ ਨੂੰ ਚਲਾਕੀ ਨਹੀਂ ਕਰਨੀ ਆਉਂਦੀ, ਜਿਨ੍ਹਾਂ ਨੇ ਕਦੇ ਕਿਸੇ ਨਾਲ ਧੋਖਾ ਨਹੀਂ ਕਰਨਾਗਾ। ਪਰ ਮੁਸ਼ਕਲ ਅੱਜ ਸਭ ਤੋਂ ਵੱਡੀ ਇਹੀ ਹੈ ਵੀ ਇਸ ਤਰ੍ਹਾਂ ਦੇ ਲੋਕਾਂ ਦੇ ਵਾਸਤੇ ਦੁਨੀਆ ਹੀ ਨਹੀਂ ਬਣੀ ਹੈਗੀ। ਇਸ ਤਰ੍ਹਾਂ ਦੇ ਲੋਕ ਇਸ ਦੁਨੀਆ 'ਚ ਸਰਵਾਈਵ ਹੀ ਨਹੀਂ ਕਰ ਪਾਉਂਦੇ, ਤੇ ਸਾਡਾ ਸਮਾਜ ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਐਂਟਰਟੇਨ ਨਹੀਂ ਕਰਦਾ। ਸਾਡਾ ਸਿਸਟਮ ਵੀ ਇਦਾਂ ਦੇ ਲੋਕਾਂ ਵਾਸਤੇ ਅਨੁਕੂਲ ਨਹੀਂ ਹੈਗਾ। ਕੋਈ ਸਿਸਟਮ ਵੀ ਇਹਨਾਂ ਵਾਸਤੇ ਇੰਤਜ਼ਾਮ ਨਹੀਂ ਕਰ ਸਕਿਆ। 75 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ।
ਚੰਗੀ ਤਰ੍ਹਾਂ ਆਪੇ ਨਹਾ ਨਹੀਂ ਸਕਦਾ, ਪੈਰ ਨਹੀਂ ਚੰਗੀ ਤਰ੍ਹਾਂ ਧੋ ਸਕਦਾ। ਆ ਮੈਂ ਨਵਾ ਵੀ ਦੇਣੀ, ਇਹਨੂੰ ਪਤਾ ਹੀ ਨਹੀਂ, ਬਸ ਮਾੜਾ ਮੋਟਾ ਪਾਣੀ ਸੁੱਟ ਕੇ ਬਸ ਨਹਾ ਕੇ ਆ ਜਾਂਦਾ ਮਿੰਟਾਂ ਵਿੱਚ। ਜਿਵੇਂ ਮਾਲਕ
ਤਿੰਨ ਭੈਣਾਂ ਦਾ ਭਰਾ ਵਾ ਕੱਲਾ ਪਿੰਦਰ। ਭੈਣਾਂ ਛੋਟੀ ਛੋਟੀ ਉਮਰ 'ਚ ਹੀ ਵਿਆਹਤੀਆਂ, ਬਾਪ ਸ਼ਰਾਬ ਪੀਂਦਾ ਸੀ, ਨਸ਼ਾ ਕਰਦਾ ਸੀ, ਤੇ ਹੁਣ ਬਾਪ ਵੀ ਚਲਾ ਗਿਆ ਦੁਨੀਆ ਤੋਂ, ਮਾਂ ਵੀ ਚਲੇ ਗਈ। ਜਿੰਨਾ ਚਿਰ ਮਾਂ ਬਾਪ ਸੀਗੇ, ਚਲੋ ਇਹਨੂੰ ਰੋਟੀ ਮਿਲੀ ਜਾਂਦੀ ਸੀ। ਉਹ ਹਾਰਾ ਨਾਰਾ ਮਾਰਦੇ ਸੀ ਇਹਦੇ ਪਿੱਛੇ। ਜੇ ਇਹਨੂੰ ਕੋਈ ਬੋਲਦਾ ਸੀ, ਘੂਰਦਾ ਸੀ, ਉਹ ਲੜਦੇ ਸੀ, ਮੇਰਾ ਸਾਡੇ ਪੁੱਤ ਨੂੰ ਐ ਕਿਵੇਂ ਬੋਲੇ। ਹੁਣ ਇਹਦੇ ਪਿੱਛੇ
ਇਹਦੇ ਮਗਰ ਪਤੀ ਵੀ ਛੱਡ ਗਿਆ, ਦਾ ਕਮਲਾ ਹੈਗਾ।
ਤੇਰਾ
ਹਾਂਜੀ, ਆਂਦਾ ਕਮਲੇ ਨੂੰ ਲੱਭਣ ਤੁਰੀ ਰਹਿੰਦੀ।
ਤੇਰੇ ਬੱਚੇ ਕਿੰਨੇ ਬਣੇ?
ਪੰਜ ਹੈਗੇ।
ਪੰਜ ਬੱਚੇ ਤੇਰੇ?
ਪੰਜ।
ਕਿੰਨੇ ਮੁੰਡੇ, ਕਿੰਨੇ ਕੁੜੀਆਂ?
ਤਿੰਨ ਮੁੰਡੇ, ਦੋ ਕੁੜੀਆਂ।
ਤਿੰਨ ਮੁੰਡੇ, ਦੋ ਕੁੜੀਆਂ। ਕੋਈ ਨਾ ਭੈਣੇ, ਅਸੀਂ ਦੇਖੋ ਐਜ ਏ ਬ੍ਰਦਰ ਤੁਹਾਡਾ ਸਾਥ ਦੇ ਸਕਦੇ ਹਾਂ ਜਿੰਨਾ ਅਸੀਂ ਦੇਵਾਂਗੇ। ਇਹ ਆਪਦੇ ਘਰ 'ਚ ਰਹਿ ਕੇ ਦੇਖ, ਤੇਰੇ ਲਈ ਵੀ ਇਹ ਸਹਾਰਾ ਵਾ ਇੱਕ ਨਾ, ਤੇ ਤੂੰ ਇਹਦੇ ਲਈ ਸਹਾਰਾ ਵਾ। ਇਹ ਘਰੋਂ
ਕੋਈ ਕਹਿੰਦਾ ਘਰੋਂ ਕੱਢ ਦੇਣੀ, ਲੋਕੀ ਮਿਹਣੇ ਮਾਰਦੇ, ਕੋਈ ਕੁਛ ਕਹਿੰਦਾ।
ਨਹੀਂ ਨਹੀਂ, ਕੋਈ ਨਹੀਂ ਕਹਿੰਦਾ ਤੈਨੂੰ ਕੋਈ। ਇਹ ਘਰੇ ਰਹੂਗਾ ਤੇਰੇ ਕੋਲੇ, ਵਧੀਆ ਰਹੂਗਾ ਇਹ। ਇਹਨੇ ਸੈੱਟ ਹੋ ਜਾਣਾ, ਆਪਦੇ ਜੋਗਾ ਹੋ ਜਾਣਾ ਇਹਨੇ, ਠੀਕ ਆ?
ਪਿੰਦਰ, ਓ ਪਿੰਦਰਾ।
ਮੈਂ ਤਾਂ ਨੇ ਠੀਕ ਹੋ ਜਾਏ ਬਸ, ਮੈਂ ਤੇ ਸੇਵਾ ਵਾਸਤੇ ਹੀ ਛੱਡ ਦੇਵਾਂ।
ਕੋਈ ਨਾ, waheguru ਮਿਹਰ ਕਰਨਗੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਮੇਰੇ ਵੀਰ ਨੂੰ। ਲੈ ਵੀ ਪਿੰਦਰਾ। ਫੌਜੀ ਸਾਹਿਬ, ਤੁਸੀਂ 2 ਮਿੰਟ ਬੈਠੋ, ਮੈਂ ਆਉਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਸੰਗਲਾਂ ਦੇ ਨਾਲ ਬੰਨਣਾ ਪੈ ਰਿਹਾ ਸੀ ਅੱਜ ਪਿੰਦਰ ਵੀਰੇ ਨੂੰ। ਫਾਜ਼ਿਲਕਾ ਤੋਂ ਆਏ ਨੇ, ਪਿੰਡ ਹੈਗਾ ਨਕੇਰੀਆਂ।
ਠੀਕ ਹੈ ਜੀ।
ਅਰਦਾਸ ਕਰਿਓ, ਮਾਂ ਬਾਪ ਤਾਂ ਚਲੇ ਗਏ ਆ, ਛੋਟੀ ਭੈਣ ਹੀ ਆ, ਉਹ ਵੱਡੀ ਭੈਣ ਬਣ ਕੇ, ਮਾਂ ਬਣ ਕੇ ਇਹਦਾ ਸਾਥ ਦੇ ਸਕੇ। ਤੇ ਆ ਚਾਚੇ ਦਾ ਪੁੱਤ ਆ, ਭਰਜਾਈ ਆ, ਇਹ ਵੀ ਪਿੰਦਰ ਦੇ ਮਾਂ ਪਿਓ ਬਣ ਸਕਣ। ਅਰਦਾਸ ਕਰਿਓ ਮਹਾਰਾਜ ਇਹਨਾਂ ਨੂੰ ਬਲ ਬਖਸ਼ਣ। ਬਾਈ, ਇਹ ਰੱਬ ਆ ਤੁਹਾਡੇ ਘਰ 'ਚ ਜੰਮਿਆ। ਇੱਕ ਗੱਲ ਧਿਆਨ 'ਚ ਰੱਖਿਓ, ਦੇਖੋ ਤੁਸੀਂ ਚਾਚੇ ਦੇ ਤਾਏ ਦੇ ਪੁੱਤ ਹੋ, ਇਹਦਾ ਹਮੇਸ਼ਾ ਬਾਂਹ ਫੜਦੇ ਰਹੋ।
ਠੀਕ ਹੈ।
ਠੀਕ ਆ, ਇਹ ਰੱਬ ਦੀ ਸੇਵਾ ਬਾਈ।
ਹਾਂਜੀ।
ਠੀਕ ਆ, ਮੁਸ਼ਕਲਾਂ ਤਾਂ ਆਉਣਗੀਆਂ, ਕਿਉਂਕਿ ਹੁਣ ਇਹ ਵੱਡਾ ਹੋ ਗਿਆ ਹਨਾ, ਤੇ ਲੋਕ ਵੀ ਜਾਣ ਕੇ ਛੇੜ ਦਿੰਦੇ ਏਦਾਂ ਦੇ ਬੰਦੇ ਨੂੰ, ਤਾਂ ਮਜ਼ਾਕ ਕਰੀ ਜਾਂਦੇ ਲੋਕ, ਐਂਟਰਟੇਨਮੈਂਟ ਦਾ ਸਾਧਨ ਬਣਾ ਲੈਂਦੇ ਆ। ਇਹਨਾਂ ਦਾ ਦਿਲ ਦਿਮਾਗ ਇੱਕੋ ਹੀ ਚੀਜ਼ ਆ, ਇਹਨਾਂ ਨੇ ਜਿਵੇਂ ਕਹਿ ਤਾ ਇਹਨਾਂ ਨੇ ਉਵੇਂ ਮੰਨ ਲੈਣੀ ਆ।
ਹਾਂਜੀ, ਹਾਂਜੀ।
ਕਈ ਵਾਰੀ ਹੋ ਸਕਦਾ ਤੁਹਾਡੇ ਨਾਲ ਵੀ ਕਿਸੇ ਗੱਲੋਂ ਨਾਰਾਜ਼ ਹੋ ਜੇ, ਗੁੱਸਾ ਹੋ ਜੇ।
ਨਾਰਾਜ਼ ਹੋ ਜਾਂਦਾ ਜੀ ਕਿਸੇ।
ਹਾਂ, ਪਰ ਤੁਸੀਂ ਨਹੀਂ ਹੋਣਾ। ਬਸ ਤੁਸੀਂ ਰਲ ਮਿਲ ਕੇ ਸਾਥ ਦਿਓ ਹਨਾ, waheguru ਮਿਹਰ ਕਰਨਗੇ ਬਾਈ। ਇਹ ਰੱਬ ਰੂਪ ਸੇਵਾ ਮਿਲੀ ਆ ਤੁਹਾਨੂੰ, ਇਹਦੀ ਦਿਲ ਤੋਂ ਕਰਿਓ। ਤੇ ਸਾਡੀ ਕਿਨਾਰਿਆਂ ਵਾਲੀ ਪਿੰਡ ਦੇ ਜਿਹੜੇ ਵਾਸੀ ਨੇ, ਜਿਹੜੇ ਵੀਰ ਦੇ ਆਂਢੀ ਗੁਆਂਢੀ ਨੇ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਭਾਈ, ਇੱਕ ਦੂਜੇ ਦਾ ਸਾਥ ਦਈਏ ਆਪਾਂ। ਜੇ ਅੱਜ ਇਹ ਵੀਰ ਇਸ ਤਰ੍ਹਾਂ ਦੀ ਹਾਲਤ ਦੇ ਵਿੱਚੋਂ ਨਿਕਲ ਰਿਹਾ ਵਾ ਤਾਂ ਸਾਥ ਦਿਓ ਯਾਰ, ਰਲ ਮਿਲ ਕੇ ਸਾਂਭਿਆ ਜਾ ਸਕਦਾ ਇਦਾਂ ਦੇ ਬੰਦੇ ਨੂੰ। ਇਹਦਾ ਮਜ਼ਾਕ ਦਾ ਪਾਤਰ ਨਾ ਬਣਾਓ ਇਹਨੂੰ, ਇਹਨੂੰ ਐਂਟਰਟੇਨਮੈਂਟ ਦਾ ਸਾਧਨ ਨਾ ਬਣਾਓ। ਇਹ ਰੱਬ ਰੂਪੀ ਲੋਕ ਨੇ, ਇਹਨਾਂ ਦੀ ਦਿੱਤੀ ਹੋਈ ਦਰਸੀਸ ਵੀ ਧੁਰ ਦਰਗਾਹੇ ਲੱਗਦੀ ਆ ਤੇ ਇਹਨਾਂ ਦੀ ਸੀਸ ਦਿੱਤੀ ਹੋਈ ਵੀ ਨਾ ਧੁਰ ਦਰਗਾਹੇ ਲੱਗਦੀ ਆ। Waheguru ਜੀ ਕਾ ਖਾਲਸਾ।